ਮਿੱਤਰੋ, ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਨੁਕਰੀ ਵਛੇਰੀ ਦਿਖਾਉਣ ਲੱਗਿਆ। ਜਿਹੜੀ ਵਛੇਰੀ ਤੁਸੀਂ ਸਕਰੀਨ ਤੇ ਵੇਖ ਰਹੇ ਹੋ, ਇਹ ਫੋਰ ਸੇਲ ਆ ਤੇ ਇਹਦੀ ਡਿਟੇਲ ਆਪਾਂ ਤੁਹਾਨੂੰ ਵੀਡੀਓ 'ਚ ਸਾਰੀ ਸਾਂਝੀ ਕਰਦੇ ਆਂ, ਐਂਡ ਤੱਕ ਬਣੇ ਰਹੋ। ਜਿੰਨੀ ਕੁ ਮਾਲਕ ਵੀਰਾਂ ਨੇ ਆਪਾਂ ਨੂੰ ਡਿਟੇਲ ਦੱਸੀ ਆ, ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਦੋਸਤੋ, ਵਛੇਰੀ ਦੀ ਖੜਨੀ ਵਗੈਰਾ ਚੈੱਕ ਕਰੋ ਤੁਸੀਂ, ਕੰਨਾਂ ਦੀ ਸੋਹਣੀ ਆ, ਮੂੰਹ ਦੀ ਲੰਬਾਈ ਲੰਬੂਈ ਚੰਗੀ ਆ ਵਛੇਰੀ ਦੀ, ਧੌਣ ਵਗੈਰਾ ਤੇ ਸਾਫ ਸੁਥਰੀ ਵਛੇਰੀ ਆ। ਦੋਸਤੋ, ਜੇ ਕੋਈ ਮਿੱਤਰ ਪਿਆਰਾ ਘਰੇ ਰੱਖਣ ਦਾ ਸ਼ੌਕੀਨ ਆ ਤਾਂ ਜ਼ਰੂਰ ਗੌਰ ਕਰਿਓ ਇਸ ਵਛੇਰੀ ਤੇ। ਇਹਦੀ ਉਮਰ ਆ ਗਈ ਸੋਲਾਂ ਮਹੀਨੇ, ਬਾਲ ਭੋਰੀਆਂ ਦੀ ਬਿਲਕੁਲ ਸਾਫ਼ ਆ, ਉਨਾਹਠ ਇੰਚ ਬਾਈ ਕਹਿੰਦਾ ਵੀ ਇਹਦੀ ਫੱਟੀ ਵਾਲੀ ਹਾਈਟ ਆ ਦੋਸਤੋ। ਤੇ ਬਾਕੀ ਤੁਸੀਂ ਵਛੇਰੀ ਦੇਖ ਰਹੇ ਹੋ, ਹੱਡਾਂ ਪੈਰਾਂ ਦੀ, ਬਾਲ ਭੋਰੀਆਂ ਦੀ ਐਨ ਓਕੇ ਆ, ਸਾਰੇ ਪਾਸਿਓਂ ਸਾਫ ਸੁਥਰੀ ਵਛੇਰੀ ਆ ਤੇ ਨੁਕਰੇ ਘੋੜੇ ਦੀ ਬੱਚੀ ਆ ਇਹ। ਰਾਜਸਥਾਨ ਕੰਨੀ ਕੋਈ ਨੁਕਰਾ ਘੋੜਾ ਚੰਗੀ ਬਲੱਡ ਲਾਈਨ ਦਾ, ਉਸ ਘੋੜੇ ਦੀ ਇਹ ਵਛੇਰੀ ਆ ਦੋਸਤੋ। ਬਾਕੀ ਡਿਟੇਲ ਆ ਜਿਹੜੀ ਤੁਸੀਂ ਬਾਈ ਤੋਂ ਕਨਫਰਮ ਕਰ ਸਕਦੇ ਹੋ, ਨੰਬਰ ਆਪਾਂ ਸਕਰੀਨ ਤੇ ਦੇਤਾ। ਹਰਦੀਪ ਕੋਲ ਖੜੀ ਆ, ਮੁੰਡਾ ਭਾਦੜੇ ਤੋਂ ਆ, ਮਾਨਸਾ ਜ਼ਿਲ੍ਹੇ ਦਾ ਪਿੰਡ ਆ ਤੇ ਤੁਸੀਂ ਜਾ ਕੇ ਵਛੇਰੀ ਦੇਖ ਪਰਖ ਕੇ ਇਹ ਖਰੀਦ ਸਕਦੇ ਹੋ ਦੋਸਤੋ ਆਪਣੀ ਜ਼ਿੰਮੇਵਾਰੀ ਤੇ। ਧੰਨਵਾਦ।